ਲੋ ਵੀ ਮਿੱਤਰੋ, ਆਪਣੇ ਸਫ਼ਰ ਦਾ ਅੱਜ ਪਹਿਲਾ ਕੋਰਾ ਪਿਆ ਹੋਇਆ। ਕੋਰਾ ਕਾਹਦਾ, ਧੁੰਦ ਹੀ ਆ ਨਿਰੀ। ਜਿੱਥੇ ਆਪਣੀ ਇੱਕ ਪਾਸੇ ਕੱਲ ਕਰਨਾਟਕ ਨੇ ਜਮਾ ਤਸੱਲੀ ਕਰਾਤੀ ਧੁੱਪ ਨੇ। ਮੈਨੂੰ ਐ ਸੀ, ਮੈਂ ਕਿਹਾ 7 ਵਜੇ ਆ, ਦਿਨ ਚੜ੍ਹਿਆ ਪਿਆ ਹੋਣਾ ਬਾਹਰ, ਤੇ ਜਦੋਂ ਉੱਠ ਕੇ ਦੇਖਿਆ ਟੈਂਟ ਤੋਂ ਬਾਹਰ ਮਿੱਤਰੋ, ਕਿਆ ਬਾਤ ਹੈ, ਕਿਆ ਬਾਤ ਆ। ਚੱਲਣਾ ਤਾਂ ਆਪਾਂ ਸੀਗਾ ਅੱਜ 5 ਕੁ ਵਜੇ, ਤੇ ਮੈਂ 7 ਵਜੇ ਦੇਖਿਆ, ਮੈਂ ਕਿਹਾ ਆਹ ਕੀ ਬਣਿਆ ਪਿਆ। ਠੰਡ ਜੀ ਆ ਇਧਰਲੇ ਪਾਸੇ ਦਾ ਕੰਮ, ਉਹ ਧੁੰਦ ਜੀ ਆ। ਹਾਂ ਵੀ ਸ਼ੇਰਾ, ਕਿਵੇਂ ਆ? ਨਿਖਰ ਗਿਆ ਨਾ ਜਮਾ ਵੀ ਤਰੇਲ ਦੇ ਨਾਲ। ਆ ਜਾਓ ਫਿਰ, ਹੁਣ ਚਾਹ ਪਾਣੀ ਬਣਾਈਏ ਆ ਪਹਿਲਾਂ ਤਾਂ, ਬਾਕੀ ਗੱਲਾਂ ਬਾਅਦ ਚੋਂ ਦੇਖਦੇ ਆ। ਉਹ ਵੀ ਫਿਰ ਆਪਣੇ ਕੋਲੇ ਜਿਹੜਾ ਸਿਲੰਡਰ ਸੀਗਾ ਖਤਮ ਹੋਣ ਵਾਲਾ ਸੀਗਾ, ਤੇ ਕਰਤਾ ਖਤਮ ਅੱਜ। This is our last cylinder and after that we have no other option. ਸੋ ਅੱਜ ਆਪਾਂ ਜਾਣਾ ਵੈਸੇ ਤਾਂ ਡੀਕੈਥਲਨ, ਸਮਾਨ ਚੱਕਣਾ ਥੋੜਾ ਜਿਹਾ, ਤੁਹਾਨੂੰ ਦਿਖਾਉਂਦੇ ਆ, ਫਿਰ ਕੋਈ ਨਵੀਂ ਚੀਜ਼ ਲੈ ਕੇ ਆਉਣੀ ਆ। ਮਿਲਦੇ ਆ ਤੁਹਾਨੂੰ ਬਸ 12 2 ਵਜੇ ਤੱਕ ਪਹੁੰਚ ਜਾਂਗੇ ਡੀਕੈਥਲਨ। ਪਹਿਲਾਂ ਹੀ ਲਾ ਦਾਂਗੇ ਜੇ ਠੰਡ ਜੀ ਰਹੀ ਤਾਂ ਖਿੱਚ ਲਾਂਗੇ ਸਾਈਕਲ। ਬਾਕੀ ਦੇਖਦੇ ਆ ਫਿੱਟ ਜੇ ਹੁੰਨੇ ਕਿ ਨਾ ਚਾਹ ਚੂਹ ਪੀ ਕੇ। ਉਹੀ ਸਮਾਂ ਆਪਣਾ 9 ਵਜੇ ਦਾ ਬਣ ਜਾਣਾ ਤੁਰਦੇ ਤੁਰਦੇ। ਚੱਲਦੇ ਆ ਬਸ। ਤੇ ਆਹ ਜ਼ਰੂਰ ਦੱਸਿਓ ਮੈਨੂੰ ਕਾਹਤੋਂ ਪਾਈਆਂ ਹੁੰਦੀਆਂ ਇਹਨਾਂ ਨੇ ਬਦਾਮਾਂ ਵਾਲੇ ਲਿਫਾਫਿਆਂ ਦੇ ਵਿੱਚ ਯਾਰ। ਸੇਕ ਹੀ ਬੜਾ ਨਵੇਂ ਦਾ ਤਾਂ। ਆ ਜਾ, ਆ ਜਾ ਸ਼ੇਰਾ ਵਾਲਾ।
ਲਓ ਜੀ, ਹੋ ਗਈ ਫਿਰ ਤਿਆਰੀ ਪੂਰੀ। ਮਾੜਾ ਜਿਹਾ ਮੁੱਛ ਨੂੰ ਵੱਟ ਦੇ ਲਈਏ, ਦੂਜੀ ਨੂੰ ਵੀ ਦੇ ਲਈਏ। ਫਿਰ ਹੁਣ ਚੱਲਦੇ ਹਾਂ। ਹੁਣ ਬਾਹਰ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਕੀ ਬਣਿਆ ਹੋਇਆ ਬਾਹਰ। ਇਹ ਸੀ ਆਪਣਾ ਪੰਪ ਜਿੱਥੇ ਆਪਾਂ ਰਾਤ ਰੁਕੇ ਹੋਏ ਸੀਗੇ, ਅਤੇ ਮਹਿੰਦਰਾ ਰਾਤ ਹੀ ਇੱਥੇ ਖੜ੍ਹਾ ਹੋਇਆ ਬਾਈ, ਪਤਾ ਨਹੀਂ ਕਿਹਦਾ ਹੋਣਾ ਇਹ। ਨਾਰੀਅਲ ਦੇ ਦਰੱਖਤਾਂ ਦਾ ਵਧੀਆ ਸੋਹਣਾ ਦ੍ਰਿਸ਼ ਬਣਦਾ ਸੀਗਾ ਸਵੇਰ ਦਾ, ਅਤੇ ਮੌਸਮ ਵੀ ਪੂਰਾ ਸਾਫ਼ ਹੋ ਗਿਆ ਸੀਗਾ ਧੁੰਦ ਕੋਰਾ ਪੈਣ ਤੋਂ ਬਾਅਦ। ਸਾਈਕਲ ਤਿਆਰ ਖੜ੍ਹਾ ਆਪਣਾ, ਅਤੇ ਆਹ ਸਿਲੰਡਰ ਜਿਹੜਾ ਖਾਲੀ ਹੋ ਗਿਆ, ਇਹਨੂੰ ਆਪਾਂ ਸਿੱਟਦੇ ਹਾਂ ਕਿਸੇ ਪਾਸੇ ਜਾਂ ਸਾਂਭਦੇ ਹਾਂ। ਅਤੇ ਗਲਵਸ ਚੱਕ ਲਈਏ, ਬਹੁਤ ਜ਼ਰੂਰੀ ਨੇ ਆਪਣੇ ਵਾਸਤੇ। ਅਤੇ ਸਾਰਿਆਂ ਨਾਲੋਂ ਵੱਡੀ ਗੱਲ ਵੀ ਜਿੱਥੇ ਆਪਾਂ ਗੰਦ ਪਾਇਆ ਉਹਦੀ ਸਫਾਈ ਕਰਨਾ ਵੀ ਆਪਣਾ ਹੀ ਫਰਜ਼ ਬਣਦਾ ਬਾਈ। ਲਓ ਜੀ, ਫਿਰ ਬੁਲਾ ਦਈਏ ਫਤਿਹ। ਮੈਂ ਕਿਹਾ ਆਖਰੀ ਪੰਪ ਵਾਲਿਆਂ ਨੂੰ, ਹਿੰਦੀ ਮਾੜੀ ਮੋਟੀ ਸਮਝਦੇ ਸੀਗੇ। ਮੈਂ ਕਿਹਾ ਓਕੇ ਜੀ, ਮੈਂ ਚੱਲਿਆ ਫਿਰ। ਅਤੇ ਆ ਜਾਓ ਫਿਰ, ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਏਰੀਆ ਕਿੱਦਾਂ ਦਾ ਮਾਹੌਲ ਆ। ਬੰਗਲੌਰ ਵਿੱਚ ਦੀ ਹੋ ਕੇ ਜਾਣਾ ਆਪਾਂ, ਥੋੜ੍ਹਾ ਜਿਹਾ ਕੰਮ ਆਪਾਂ ਨੂੰ। ਅਤੇ ਥੋੜ੍ਹੀਆਂ ਝਰੀਟਾਂ ਪਈਆਂ ਹੈਂਡਲ ਦੇ ਉੱਤੇ, ਪਤਾ ਨਹੀਂ ਕਿਵੇਂ। ਸੋਹਣਾ ਮਾਹੌਲ। ਕੇਰਾ ਸਾਈਕਲ ਤੋਰ ਲਿਆ ਸੀਗਾ, ਫਿਰ ਵਾਪਸ ਮੋੜਨਾ ਪੈ ਗਿਆ ਪੈਟਰੋਲ ਪੰਪ ਵਾਲੇ ਪਾਸੇ ਨੂੰ। ਮੇਰੇ ਹਿਸਾਬ ਨਾਲ ਵੀ ਆਪਣਾ ਇਹ 10 ਕੁ ਦਿਨਾਂ ਦੇ ਵਿੱਚ 15ਵਾਂ ਪੈਂਚਰ ਹੋਣਾ ਬਾਈ ਇਹ। ਸਵੇਰੇ ਸਵੇਰੇ ਅੱਜ ਤਾਂ ਸਾਰਾ ਸਮਾਨ ਲਾਹੁਣਾ ਪੈ ਗਿਆ ਯਾਰ, ਐਂ ਧੱਕਾ ਹੋ ਜਾਂਦਾ ਕਦੇ ਕਦੇ ਆਪਣੇ ਨਾਲ।
ਲਓ ਜੀ, ਲਾ ਕੇ ਪੈਂਚਰ ਹੋ ਗਏ ਫਿਰ ਦੁਬਾਰਾ ਫਿੱਟ। ਸਮਾਂ 10 ਕੁ ਵਜੇ ਦਾ ਹੋ ਗਿਆ ਤੇ ਹੁਣ ਚੱਲਦੇ ਆ ਡੀਕੈਥਲਨ। ਡੀਕੈਥਲਨ ਤੋਂ ਮੁੜ ਕੇ ਆਪਾਂ ਨੂੰ ਥੋੜ੍ਹਾ ਰਾਹ ਟੁੱਟਵਾਂ ਪੈਣਾ ਵਾ। ਉੱਥੋਂ ਮੇਰੇ ਹਿਸਾਬ ਨਾਲ ਵੀ 20 ਕੁ ਕਿਲੋਮੀਟਰ ਦਾ ਫਰਕ ਪੈ ਕੇ ਫੇਰ ਦੁਬਾਰਾ 844 ਤੇ ਆ ਗਏ, 844 ਤੋਂ ਮੁੜ ਕੇ ਫੇਰ 44 ਤੇ ਹੋ ਜਾਂਗੇ, ਇਕੱਲੇ 44 ਤੇ ਹੋ ਜਾਂਗੇ। ਸੋ ਥੋੜ੍ਹਾ ਜਿਹਾ ਰੋਡ ਬਦਲੂਗਾ, ਪਰ ਦੇਖਦੇ ਹਾਂ ਕੀ ਕਹਿੰਦਾ। ਚੜ੍ਹਾਈਆਂ ਨੇ ਹਲੇ ਤਾਂ ਮੇਰੇ ਹਿਸਾਬ ਨਾਲ ਬੰਗਲੌਰ ਤੱਕ ਹੀ ਪੂਰੀਆਂ ਕੱਢ ਲਾਂਗੇ, ਪਰ ਜੇ ਸਾਈਕਲ ਨਾ ਤੰਗ ਕਰਦਾ ਹੁਣ ਆਪਾਂ ਪਹੁੰਚ ਜਾਣੇ ਉੱਥੇ ਵਧੀਆ। ਤੁਹਾਨੂੰ ਦੱਸਦੇ ਹਾਂ ਫਿਰ ਕੀ ਲੈਣਾ ਚੱਲ ਕੇ ਉੱਥੇ, ਥੋੜ੍ਹਾ ਜ਼ਰੂਰੀ ਸਮਾਨ ਲੈਣਾ ਪੈਣਾ। ਆਜੋ ਮਿੱਤਰੋ ਚੱਲੀਏ ਹੁਣ, ਗਾਣੇ ਗੁਣੇ ਲਾ ਕੇ ਫਤਿਹ ਬੁਲਾ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ ਪਹਿਲੇ। ਓਕੇ, ਇਹ ਸਮਝ ਨਹੀਂ ਸਕਦੇ ਆਪਣੀ ਸਤਿ ਸ੍ਰੀ ਅਕਾਲ ਨੂੰ, ਹਾਏ ਹੈਲੋ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਅਮਰਿੰਦਰ ਗਿੱਲ ਦੇ ਗਾਣੇ ਲਾ ਕੇ ਚੱਲਦੇ ਹਾਂ ਹੁਣ ਆਪਣੇ ਰਾਹਾਂ ਦੇ ਉੱਤੇ। ਆਪਾਂ ਆਏ ਆ ਬਈ ਮਗਰਲੀ ਸਾਈਡ ਤੋਂ। ਵੈਸੇ ਤਾਂ ਦੋ ਰਾਹ ਨਿਕਲਦੇ ਨੇ ਕੰਨਿਆਕੁਮਾਰੀ ਨੂੰ, ਸਿੱਧਾ ਵੀ ਨਿਕਲ ਜਾਂਦਾ ਵਾਇਆ ਬੰਗਲੌਰ ਹੋ ਕੇ, ਬੰਗਲੌਰ ਸ਼ਹਿਰ ਦੀ ਐਂਟਰੀ ਇੱਧਰ ਦੀ ਆ, ਤੇ ਜਿਹੜਾ ਇੱਧਰ ਦੀ ਰੋਡ ਨਿਕਲਦਾ ਇਹ ਸਿੱਧਾ ਬਾਹਰ ਦੀ ਨਿਕਲ ਜਾਂਦਾ। ਹੁਣ ਇੱਧਰੋਂ ਆਪਾਂ ਡੀਕੈਥਲਨ ਥੋੜ੍ਹਾ ਸਮਾਨ ਚੱਕਣਾ, ਸਮਾਨ ਚੱਕ ਕੇ ਫਿਰ ਆਪਾਂ ਹੌਸਰਾਲ ਦੀ ਹੋ ਕੇ ਤੇ ਵਾਪਸ ਆਪਦੇ NH 44 ਦੇ ਉੱਤੇ ਮੇਰੇ ਹਿਸਾਬ ਨਾਲ ਵਾਪਸ ਆ ਜਾਵਾਂਗੇ। ਥੋੜ੍ਹਾ ਜਿਹਾ ਟੂਰ ਲੰਮਾ ਪਊਗਾ, ਪਰ ਸਮਾਨ ਥੋੜ੍ਹਾ ਜ਼ਰੂਰੀ ਚੱਕਣਾ, ਤਾਂ ਕਰਕੇ ਮੈਨੂੰ ਪਤਾ ਨਹੀਂ ਵੀ ਗਾਂਹ ਕਿੱਥੇ ਮਿਲਣਾ ਕਿੱਥੇ ਨਹੀਂ। ਸੋ ਹੁਣੇ ਚੱਕ ਕੇ ਤਾਂ ਸਮਾਨ ਥੋੜ੍ਹਾ ਬਹੁਤਾ ਸਮਾਂ ਜ਼ਰੂਰ ਲੱਗੂਗਾ, ਪਰ ਕੋਈ ਚੱਕਰ ਨਹੀਂ। ਚੱਲਦੇ ਹਾਂ ਹੁਣ, ਦੇਖਦੇ ਹਾਂ ਵੀ ਕਿੱਦਾਂ ਦਾ ਮਾਹੌਲ ਆ। ਟ੍ਰੈਫਿਕ ਆ ਬੰਗਲੌਰ ਦੇ ਵਿੱਚ, ਪਰ ਕੱਢ ਲਾਂਗੇ, ਕੋਈ ਚੱਕਰ ਨਹੀਂ। ਲਓ ਵੀ ਮਿੱਤਰੋ, ਡੀਕੈਥਲਨ ਆ ਗਏ। ਅੰਦਾਜ਼ਾ ਤੁਸੀਂ ਮਾੜਾ ਲਾਈ ਲਿਆ ਹੋਣਾ ਵੀ ਕੀ ਲੈਣਾ ਆ। ਬੂਟ ਜਮੀ ਟੁੱਟ ਗਏ ਸੀਗੇ, ਮੈਂ ਕਿਹਾ ਲੈ ਲਈਏ ਯਾਰ, ਗਾਂਹ ਫੇਰ ਨਹੀਂ ਪਤਾ ਸਟੋਰ ਕਿੱਥੇ ਮਿਲਣਾ ਆਪਾਂ ਨੂੰ, ਕਿੱਥੇ ਮਿਲਣਾ, ਤਾਂ ਕਰਕੇ ਆਵਾਂਗੇ ਆਪਾਂ ਸਿੱਧਾ ਕੰਨਿਆਕੁਮਾਰੀ ਪਹੁੰਚ ਗਏ, ਪਰ ਚੱਕ ਆਪਾਂ ਸਟਾਕ ਇੱਥੋਂ ਲਈਏ ਅੱਜ।
ਉਹ ਜਮੀ ਟੁੱਟ ਗਏ ਸੀ ਬੂਟ, ਤਾਂ ਕਰਕੇ ਚੱਪਲਾਂ 'ਚ ਹੀ ਆ ਗਏ। ਮੈਂ ਕਿਹਾ ਭੈੜੇ ਲੱਗਣਗੇ ਬੂਟਾਂ 'ਚ ਜਾਂਦੇ ਤਾਂ ਡੀਕੈਥਲਨ ਵਾਲਿਆਂ ਦੇ। ਇੱਕ ਫਿਰਦੇ ਸ਼ਹਿਰ ਬੰਗਲੌਰ ਦੇ ਵਿੱਚ, ਉਹ ਗੱਲ ਗਲਤ ਜਿਹੀ ਹੋਈ ਨਹੀਂ ਮੈਂ ਕਿਹਾ ਮੁੜ ਕੇ।
ਲਓ ਜੀ, ਕਰਤੇ ਫਿਰ ਕਨਫਰਮ।
ਮੈਂ ਕਹਿੰਦਾ ਹੋਈ ਕਿਤੇ ਆਪਣੇ ਵਾਲਾ ਟੈਂਟ ਬਹੁਤ ਵੱਡਾ, ਪਰ ਇੱਥੇ ਆ ਕੇ ਪਤਾ ਲੱਗਿਆ ਵੀ ਟੈਂਟ ਤਾਂ ਸੁੱਖ ਨਾਲ ਬਹੁਤ ਵੱਡੇ ਵੱਡੇ ਨੇ ਮਿੱਤਰੋ ਇਹਨਾਂ ਕੋਲੇ। ਜਿਹੜੇ ਮੈਂ ਸਟੋਰ ਦੇਖੇ ਹੁਣ ਤੇ ਉਹਨਾਂ ਕੋਲੇ ਸਾਰਿਆਂ ਕੋਲੇ ਛੋਟੇ ਸੀਗੇ। ਤੇ ਬਈ ਟੈਂਟ ਤਾਂ ਯਾਰ ਆਹ ਬਣਿਆ ਹੋਇਆ ਬਾਬੇ, ਬੜਾ ਤਕੜਾ ਟੈਂਟ ਆ ਯਾਰ। ਅੱਖ ਆ ਗਈ ਇਹ 'ਤੇ ਮੇਰੀ ਜਦੋਂ ਕਿਤੇ ਹੱਥ ਪੈ ਗਿਆ। ਜਿਵੇਂ ਨਾਰਥ ਫੇਸ ਵਾਲੇ ਟੈਂਟ ਤੁਸੀਂ ਸ਼ਾਇਦ ਦੇਖੇ ਹੋਣ ਕਿਤੇ, ਜਮਾਂ ਉਹੀ ਵੈਰਾਈਟੀ ਆ। ਇਹ ਹੈਗਾ ਬਸ ਸਾਈਮੰਡ ਦਾ, ਨਾਰਥ ਫੇਸ ਵਾਲੇ ਇਦੋਂ ਵੀ ਤਕੜੇ ਆ। ਹੈ ਵੀ 8000 ਦੇ, ਕੋਈ ਜ਼ਿਆਦਾ ਨਹੀਂ ਹੈਗਾ ਮੇਰੇ ਹਿਸਾਬ ਨਾਲ। ਵਰਥੇਬਲ ਆ ਪੂਰਾ ਯਾਰ, ਮੁੱਲ ਮੋੜ ਦਾ। ਇੱਕ ਆਹ ਨਵਾਂ ਪੀਸ ਆਇਆ ਹੋਇਆ ਇੱਧਰਲੇ ਪਾਸੇ 5600 ਦਾ। ਚੀਜ਼ ਆ ਵੀ ਇਹ, ਪਰ ਉਹੀ ਚੀਜ਼ ਆ ਗਈ ਸੇਮ, ਉਹ ਚੀਜ਼ ਵੱਖਰੀ ਆ ਥੋੜ੍ਹੀ ਜਿਹੀ। ਤਕਰੀਬਨ ਆਪਣਾ ਅੱਜ ਤੀਜਾ ਗੇੜਾ ਹੋ ਗਿਆ ਡੀਕੈਥਲਨ ਸਟੋਰ ਦਾ, ਜਿੱਦਣ ਦੇ ਆਪਾਂ ਘਰੋਂ ਤੁਰੇ ਹੋਏ ਆ। ਤੇ ਬੂਟ ਤੇ ਇੱਕ ਹੋਰ ਸਮਾਨ ਚੱਕਿਆ, ਤੁਹਾਨੂੰ ਮੈਂ ਦਿਖਾਉਣਾ। ਆਰਮ ਕਵਰ ਜਿਹੜੇ ਹੁੰਦੇ ਬਈ ਆਹ ਵਾਲੇ। ਸੋ ਪਹਿਲਾਂ ਵਾਲੇ ਆਪਣੇ ਵਰਕ ਨਹੀਂ ਕਰ ਰਹੇ ਸੀਗੇ, ਵਰਕ ਤਾਂ ਕਾਹਨੂੰ, ਉਹ ਹੋਰ ਹੀ ਹੁੰਦੇ ਪਤਲੇ, ਤੁਹਾਨੂੰ ਪਤਾ ਹੁਣ 100 ਕੁ ਰੁਪਈਏ ਵਾਲੇ ਤਾਂ ਉਨੇ ਕੀ ਕਾਰਡ ਕੱਢਦੇ ਹੁੰਦੇ ਆ। ਫੁੱਲ ਆਰਮ ਵਾਲੀਆਂ ਆਪਣੀਆਂ ਸਾਰੀਆਂ ਧੋਣ ਵਾਲੀਆਂ ਸੀਗੀਆਂ, ਬਾਹਰੋਂ ਆਈਆਂ ਆਹ ਟੀ ਸ਼ਰਟਾਂ ਆਈਆਂ। ਕੱਲ੍ਹ ਨੂੰ ਪਾਵਾਂਗੇ ਅੱਧੀ ਮਾਮਲੇ ਟੀ ਸ਼ਰਟ, ਹੁਣ ਇਹਨਾਂ ਦੇ ਨਾਲ ਚੈੱਕ ਕਰਦੇ ਇਹਨਾਂ ਨੂੰ। ਤੇ ਫਿਲਹਾਲ ਪੁਰਾਣੇ ਬੂਟਾਂ ਦੇ ਨਾਲ ਸਫ਼ਰ ਚੱਲੂਗਾ ਹਾਲੇ ਤਾਂ, ਜਦੋਂ ਤੱਕ ਕੰਨਿਆਕੁਮਾਰੀ ਨਹੀਂ ਪਹੁੰਚਦੇ। ਉਹ ਤੋਂ ਬਾਅਦ ਇਹਨਾਂ ਨੂੰ ਪਾਵਾਂਗੇ ਬਾਈ ਬੰਨ੍ਹ ਕੇ। ਹੁਣ ਚੱਲਦੇ ਹਾਂ ਅਗਲੇ ਸਫ਼ਰ ਦੇ ਉੱਤੇ।
ਡੀਕੈਥਲੋਨ ਤੋਂ ਆਪਾਂ ਸਮਾਨ ਚੱਕ ਕੇ ਇੱਧਰਲੇ ਪਾਸੇ ਆ ਗਏ ਫਿਰ ਬੰਗਲੌਰ ਵਾਲੇ ਪਾਸੇ ਬਾਜ਼ਾਰ ਦੇ ਵਿੱਚ। ਹੁਣ ਚੜ੍ਹਾਈਆਂ ਦਾ ਕਾਫਲਾ ਜਾਰੀ ਆਪਣੇ ਨਾਲ। ਚੜ੍ਹਾਈਆਂ ਤੋਂ ਬਾਅਦ ਮਾੜੀ ਮੋਟੀ ਜਿਹੜੀ ਜੀ ਢਾਲ ਜਿਹੀ ਆਉਂਦੀ ਆ, ਉਹਦਾ ਆਸਰਾ ਜਿਹਾ ਹੋ ਜਾਂਦਾ ਥੋੜ੍ਹਾ ਬਹੁਤਾ। ਗਰਮੀ ਬਹੁਤ ਜ਼ਿਆਦਾ ਆ ਅਤੇ ਰੋਡ ਸਾਰਾ ਗੱਡੀਆਂ ਦੇ ਨਾਲ, ਮੋਟਰਸਾਈਕਲਾਂ ਦੇ ਨਾਲ ਭਰਿਆ ਹੋਇਆ, ਪੂਰਾ ਜਾਮ ਆ ਬਈ ਸਾਰੇ ਪਾਸੇ ਜੇ ਆਪਾਂ ਦੇਖੀਏ ਤਾਂ। ਅਤੇ ਜੇ ਆਪਾਂ ਗੱਲ ਕਰੀਏ ਇਸ ਮਾਰਕੀਟ ਦੀ, ਇਹ ਸਾਰਾ ਮੇਨ ਡਾਊਨਟਾਊਨ ਆ ਬਾਈ ਜੀ ਸਾਰੇ ਬੰਗਲੌਰ ਦਾ। ਹਰੇਕ ਤਰ੍ਹਾਂ ਦਾ ਬ੍ਰੈਂਡ, ਹਰੇਕ ਕੈਫੇਟੇਰੀਆ, ਹਰੇਕ ਕੱਪੜੇ ਵਾਲਾ ਜਾਂ ਹੋਰ ਵੀ ਹੈ ਨਾ ਜਿੰਨਾ ਕੁਛ ਜਵੈਲਰੀ ਵਗੈਰਾ ਤੱਕ ਤੋਂ ਲੈ ਕੇ ਹਰੇਕ ਚੀਜ਼ ਇੱਥੇ ਅਵੇਲੇਬਲ ਆ। ਸਾਰਾ ਡਾਊਨਟਾਊਨ ਬੰਗਲੌਰ ਦਾ ਮੇਨ ਇਹ ਚੀਜ਼ ਵੱਖਰੀ ਘੁੰਮਣ ਵਾਲੀ ਆ ਇੱਥੇ।
ਸਮਝਦਾ ਜੀ ਕਿਤੇ ਵੀ ਜਿਹੜਾ ਵਿਸ਼ਾਲ ਮਾਲ ਆਪਣੇ ਪੰਜਾਬ ਵਾਲੇ ਮਾੜੇ ਆ, ਪਰ ਇੱਥੇ ਆ ਕੇ ਦੇਖਿਆ ਵੀ ਵਿਸ਼ਾਲ ਵਾਲਿਆਂ ਦੇ ਇਹਨਾਂ ਦੇ ਵੀ ਕੁਛ ਨਹੀਂ ਹੁੰਦਾ। ਪਰ ਇੱਕ ਫਾਇਦਾ ਹੋ ਗਿਆ ਵੀ ਆ ਗੈਟ ਬਾਏ 1 ਗੈਟ 1 ਇਹ ਰੁਮਾਲ ਦੇ ਤੇ ਇਹਨਾਂ ਨੇ ਆਹ ਵਾਲੇ, ਨਹੀਂ ਤਾਂ ਕਿੱਥੇ ਆਪਾਂ ਇੱਕ ਰੱਖਣੇ ਸੀਗੇ ਪਹਿਲਾਂ ਵਾਲੇ ਸਾਰੇ ਗਵਾਲੇ ਆਪਾਂ। ਫੇਰ ਪਿੰਡੇ ਕੇ ਪਹਿਲਾਂ ਹਿਸਾਬ ਲਾਉਣਾ ਸੀ ਕਿ ਆਪਾਂ ਵੀ ਰੁਮਾਲ ਕਿੰਨੇ ਸਿੱਟੇ ਹੁਣ ਤੱਕ ਤਿੰਨ ਟੂਰਾਂ ਦੇ ਉੱਤੇ ਬਾਈ। ਹੁਣ ਸਮਾਂ 3:30 ਵਜੇ ਦਾ ਹੋ ਗਿਆ ਮੇਰੇ ਹਿਸਾਬ ਨਾਲ, ਸਾਰੀ 60 ਕਿਲੋਮੀਟਰ ਵਾਟ ਕੱਢੀ ਆ ਤੇ ਹਾਲੇ ਵੀ ਬੰਗਲੌਰ ਥੋੜ੍ਹਾ ਜਿਹਾ ਪਿਆ ਤੇ ਧੁੱਪ ਗਰਮੀ ਜਮਾਂ ਸਿਰੇ ਵਾਲੀ ਆ। ਦੇਖਦੇ ਹਾਂ ਆਜੋ ਫਿਰ ਕੀ ਬਣਦਾ ਗਾਂਹ ਦਾ ਸਫ਼ਰ। ਖਾਂਦੇ ਆ ਪਹਿਲਾਂ, ਖਾਣੇ ਪੀਂਦੇ ਆ ਕੁਝ, ਫੇਰ ਗਾਂਹ ਦੇਖਾਂਗੇ ਭਾਈ। ਖਰਚਾ ਚੰਗਾ ਹੀ ਕਰ ਲਿਆ ਅੱਜ ਤਾਂ ਆਪਾਂ ਵੀ, ਸਾਰਾ ਕੁਛ ਲੋੜ ਵਾਲਾ ਸੀਗਾ ਜਿਹੜਾ ਵੀ ਚੱਕਿਆ ਸਮਾਨ ਆਪਾਂ। ਚੱਲਦੇ ਆ ਮਿੱਤਰੋ, ਆਜੋ।
ਲਓ ਵੀ ਕਰਦੇ ਕਰਾਉਂਦੇ ਗਰਮੀ ਗੁਰਮੀ ਦੇ ਨਾਲ ਖਹਿੰਦੇ ਆ ਕਰਦੇ ਆ ਅੰਤ ਬੰਗਲੌਰ ਦੇ ਆਪਾਂ ਜਮਾਂ ਲਾਸਟ 'ਤੇ ਆ ਗਏ ਹਾਂ। ਲਾਸਟ ਕਾਹਦਾ, ਇਹ ਇੱਕ ਹਿਸਾਬ ਦਾ ਬਸ ਬਾਰਡਰ 'ਤੇ ਹੀ ਆਪਾਂ ਫਿਰਦੇ ਹਾਂ, ਤਾਮਿਲ ਅਤੇ ਬੰਗਲੌਰ ਦੇ ਬਾਰਡਰ ਦੇ ਉੱਤੇ। ਕਰਨਾਟਕ ਦਾ ਆਪਣਾ ਸਫ਼ਰ ਥੋੜ੍ਹਾ ਹੀ ਸੀਗਾ, ਬਾਹਲਾ ਲੰਮਾ ਨਹੀਂ ਸੀਗਾ। ਫਿਲਹਾਲ ਆਪਾਂ ਟੋਲ ਪਲਾਜ਼ਾ ਲੰਘ ਕੇ ਆਏ, ਤਾਂ ਕਰਕੇ ਟਰੱਕਾਂ ਦਾ ਇੱਥੇ ਜ਼ਿਆਦਾ ਹੀ ਕੁਛ ਆ ਬਈ ਏਰੀਆ। ਹੁਣ ਦੇਖਦੇ ਹਾਂ ਅੱਗੇ ਕਿੱਥੇ ਰਹਿਣ ਦਾ ਟਿਕਾਣਾ ਕਰਨਾ ਆਪਾਂ। ਲਓ ਵੀ ਮਿੱਤਰੋ, ਜਿਹੜਾ ਤੁਸੀਂ ਇਸ ਸਮੇਂ ਆਹ ਝੰਡਾ ਦੇਖ ਰਹੇ ਆ ਨਾ, ਇਹ ਤਾਮਿਲ ਵਾਲਿਆਂ ਦਾ ਝੰਡਾ, ਅਤੇ ਜਿਹੜਾ ਗੇਟ ਜਿਹਾ ਬਣਿਆ ਇਹ ਬਾਰਡਰ ਹੀ ਆ ਤਕਰੀਬਨ ਕਰਨਾਟਕ ਅਤੇ ਤਾਮਿਲ ਦਾ। ਅਤੇ ਇਹਨਾਂ ਨੇ ਪਤੰਦਰਾਂ ਨੇ ਆਪਦਾ ਝੰਡਾ ਵੱਖਰਾ ਲਾਇਆ ਹੋਇਆ, ਤੁਹਾਨੂੰ ਕਦੇ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਕਿਤੇ, ਅਤੇ ਅੱਜ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾਉਂਦੇ ਹਾਂ ਇਹ। ਬਾਕੀ ਤਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਦਿਨ ਚੜ੍ਹ ਕੇ।
ਲਓ ਜੀ, ਸਮਾਂ ਹੋ ਗਿਆ ਤਕਰੀਬਨ 7:30 ਵਜੇ ਦਾ ਤੇ ਇਸ ਸਮੇਂ ਆਪਾਂ ਖੜ੍ਹੇ ਹਾਂ ਤਾਮਿਲ ਦੇ ਵਿੱਚ।
नहीं, वो कहानी हमको बहुत खराब लगा। फिर गए थे आप लोगों के बाद भी गए थे कि पहले, लेकिन लेकिन फिर नहीं अच्छा लगा।
ਕੱਲ੍ਹ ਕਰਨਾਟਕ ਦੇ ਵਿੱਚ ਆ ਗਏ ਸੀਗੇ, ਹੁਣ ਤਾਮਿਲ ਦੇ ਵਿੱਚ ਆ ਗਏ। ਸਵੇਰੇ ਤੁਹਾਨੂੰ ਦਿਖਾਵਾਂਗੇ ਬਾਰਡਰ 'ਤੇ ਇੱਥੋਂ ਦਾ ਮਾਹੌਲ ਕੀ ਕਹਿੰਦਾ ਬਾਰਡਰ ਦਾ ਏਰੀਆ। ਤੇ ਫਿਲਹਾਲ ਆ ਮਿੱਤਰ ਉਹਨਾਂ ਕੋਲ ਰੁਕੇ। ਮਿੱਤਰਾਂ, ਦੱਸ ਮਾੜਾ ਜਿਹਾ ਆਪਣੇ ਬਾਰੇ। आप बताओ अपने बारे, फिर तुम्हारी वीडियो बन रही है, यूट्यूब पे डालेंगे अभी।
तो हाँ, संजय।
हम अपने बारे में अभी क्या बताएं आपको।
अब कहाँ से आए, कैसे यहाँ पे कैसे
नहीं नहीं, सब थे आस पास के थे।
हम लोग बिहार से हैं और
है?
जिला अलग था, जिला केवल अलग था।
बेंगलोर में एचपी बैंक पे काम करते हैं।
काम करते हैं।
ये सरदार जी हमको मिले हैं अभी।
हाँ, डिस्ट्रिक्ट केवल अलग था।
ਤੇ ਮਤਲਬ ਆਪਣੇ ਬੰਦੇ ਨੇ, ਗਵਾਂਢ ਹੀ ਆ ਪੰਜਾਬ ਦੇ ਨਾਲ ਯੂਪੀ ਨਾਲ, ਤੇ ਬੜਾ ਵਧੀਆ ਲੱਗਿਆ ਮਿਲ ਕੇ ਇਹਨਾਂ ਦੇ ਨਾਲ।
ठीक है।
ਹੁਣ ਰਾਤ ਕੱਟਾਂਗੇ ਇਹਨਾਂ ਕੋਲੇ ਇੱਥੇ ਪੈਟਰੋਲ ਪੰਪ ਤੇ।
नहीं, अभी नहीं।
ਸਾਹਮਣੇ ਇਹ ਰਹਿੰਦੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਾਹ ਚੂਹ ਬਣਾ ਕੇ ਪੀ ਕੇ ਸੈੱਟ ਜੇ ਹੋ ਕੇ ਸਮਾਨ ਸਾਂਭ ਕੇ ਫਿਰ ਮਿਲਦੇ ਹਾਂ ਤੁਹਾਨੂੰ। ਹੁਣ ਦੇਖਦੇ ਹਾਂ ਵੀ ਅੱਜ ਦਾ ਸਫ਼ਰ ਕਰਨਾ ਕਿ ਆਪਾਂ ਰੈਸਟ ਕਰਨੀ ਆ, ਫਿਰ ਉਸ ਫੈਸਲੇ 'ਤੇ ਪਹੁੰਚਾਂਗੇ। ਤੇ ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। Sukh indergarh, ਜ਼ਿਲ੍ਹਾ ਮੋਗਾ।
ਰਾਤ ਆਪਾਂ ਪਹੁੰਚ ਗਏ ਸੀਗੇ ਕਰਨਾਟਕ ਤੋਂ ਬਾਹਰ ਆ ਗਏ ਤਾਮਿਲਨਾਡੂ ਦੇ ਵਿੱਚ। ਆਪਾਂ ਚੱਲਦੇ ਆ ਮਾੜਾ ਜਿਹਾ ਨਾਲ ਹੀ ਬਾਰਡਰ ਆ, ਤੁਹਾਨੂੰ ਦਿਖਾਉਣਾ ਮੈਂ ਚੱਲ ਕੇ। ਰਾਤ ਦਾ ਵੀਡੀਓ ਬਣਾਈ ਨਹੀਂ, ਲੇਟ ਬਾਹਲਾ ਹੋ ਗਏ ਸੀਗੇ ਸਫ਼ਰ ਕਰਦੇ ਕਰਾਉਂਦੇ। ਤੇ ਆਹ ਸੀ ਆਪਣਾ ਰਾਤ ਦਾ ਟਿਕਾਣਾ ਭਾਈ, ਜਿੱਥੇ ਆਪਾਂ ਰਾਤ ਰੁਕੇ ਹੋਏ ਸੀਗੇ। ਵਧੀਆ ਬੰਦਾ ਹੀ ਪੰਪ ਵਾਲਾ ਬਾਈ ਕਹਿੰਦਾ ਵੀ ਇੱਥੇ ਰੁਕ ਜਾ ਭਾਈ। ਸੋ ਇੱਥੇ ਆਪਣਾ ਸਮਾਨ ਸਮੂਨ ਖਿਲ ਰਿਹਾ ਸੀਗਾ। ਸਮਾਂ 10 ਵਜੇ ਦਾ ਕਰ ਲਿਆ, ਬਾਹਲਾ ਜ਼ਿਆਦਾ ਲੇਟ ਹੋ ਗਿਆ ਵੀ। ਹੁਣ ਦੇਖਦੇ ਕਿਤੇ ਵੀ ਚੜਾਈਆਂ ਬਾਹਲੀਆਂ ਜ਼ਿਆਦਾ ਨਹੀਂ ਹੈਗੀਆਂ, ਕੱਢ ਲਾਂਗੇ ਵਾਟ ਉਨੀ ਜਿੰਨੀ ਕੁ ਨਿਬੜਦੀ ਹੋਈ ਤਾਂ। ਤਾਂ ਆਪਣੇ ਰੰਗ ਰੁੰਗ ਜੇ ਕਿਹਨਾਂ ਦਾ ਡਰਦੇ ਆ। ਸਮਾਨ ਸਮੂਨ ਸਾਰਾ ਓਕੇ ਆ ਜਮਾ। ਚੱਲਦੇ ਆ ਹੁਣ ਆਪਾਂ ਵੇਖਦੇ ਆ ਤਾਮਿਲ ਦਾ ਮਾਹੌਲ ਕੀ ਕਹਿੰਦਾ। ਅੱਜ ਸ਼ਰਟ ਸ਼ੁਰਟ ਬਦਲੀ ਤੇ ਰਾਤ ਨੂੰ ਕੱਲ ਨਵੀਆਂ ਲਈਆਂ ਬਾਹਾਂ ਹੀ ਆ। ਮੈਂ ਕਿਹਾ ਗਰਮੀ ਹੈਗੀ ਆ, ਟੀ ਸ਼ਰਟ ਜੀ ਹੋ ਜੀਏ, ਸਰੀਰ ਪਹਿਲਾਂ ਹੀ ਆਪਾਂ ਡਾਈ ਬੈਠੇ ਸਾਰਾ ਮਿੱਤਰੋ। ਚਲੋ ਆਜੋ ਫਿਰ ਚੱਲਦੇ, ਤੁਹਾਨੂੰ ਦਿਖਾਉਂਦੇ ਆ ਤਾਮਿਲ ਦਾ ਬਾਰਡਰ ਬਾਈ। ਆਜੋ ਮਿੱਤਰੋ। ਲਓ ਵੀ ਮਿੱਤਰੋ, ਜਿਹੜਾ ਇਸ ਸਮੇਂ ਆਪਣੇ ਮਗਰ ਗੇਟ ਆ ਇਹ ਆ ਬਾਰਡਰ ਕਰਨਾਟਕ ਤੇ ਤਾਮਿਲਨਾਡੂ ਦਾ। ਸੋ ਰੋਡ ਬਾਹਲਾ ਜ਼ਿਆਦਾ ਬਿਜ਼ੀ ਆ ਬਾਈ ਇਹ ਨੈਸ਼ਨਲ ਹਾਈਵੇ 44। ਟਰੱਕ ਗੱਡੀਆਂ ਇੰਨੇ ਕੁ ਜ਼ਿਆਦਾ ਨੇ ਵੀ ਆਪਣੇ ਕੋਲ ਸਮਾਂ ਨਹੀਂ ਆਪਾਂ ਉੱਧਰ ਜਾ ਸਕੀਏ। ਜਿੱਦਾਂ ਪੈਦਲ ਹੁੰਦੇ ਫਿਰ ਚਲੇ ਜਾਂਦੇ, ਪਰ ਸਾਈਕਲ ਤੋਂ ਬਿਨਾਂ ਫਿਰ ਗੱਲ ਹੀ ਨਹੀਂ ਬਣਨੀ ਉੱਧਰ ਜਾ ਕੇ। ਚੱਲਦੇ ਆ ਹੁਣ ਤਾਮਿਲਨਾਡੂ ਦੇ ਵਿੱਚ ਐਂਟਰੀ ਕਰਦੇ ਆ, ਦੇਖਦੇ ਆ ਕੀ ਮਾਹੌਲ ਆ, ਕਿੱਦਾਂ ਦਾ ਖਾਣਾ ਪੀਣਾ ਹੋਊਗਾ। ਇੱਕ ਮੇਰੇ ਹਿਸਾਬ ਨਾਲ ਗਾਂਹ ਵੀ ਬਾਰਡਰ ਬਣਿਆ ਵੀ ਮੇਨ ਐਂਟਰੀ ਇੱਥੋਂ ਦੀ ਹੋ ਜਾਂਦੀ, ਇੱਥੋਂ ਸ਼ੁਰੂ ਹੋ ਗਿਆ ਤਾਮਿਲ। ਆਜੋ ਫਿਰ ਹੁਣ ਤੁਹਾਨੂੰ ਦਿਖਾਉਂਦੇ ਆ ਤਾਮਿਲ ਦਾ ਮਾਹੌਲ। 12ਵੀਂ ਖਣੀ 13ਵੀਂ ਸਟੇਟ ਹੋ ਗਈ ਆਪਣੀ, ਤੁਹਾਨੂੰ ਸ਼ਾਮ ਨੂੰ ਹਿਸਾਬ ਜਿਹਾ ਲਾ ਕੇ ਦੱਸਾਂਗੇ ਵੀ ਕਿੰਨਵੀਂ ਬਣ ਗਈ। ਇਹ ਸੋਹਣਾ ਸਫ਼ਰ ਆ ਹੁਣ ਤੱਕ, ਬਾਬਾ ਭਾਗ ਲਾਵੇ ਗਾਂਹ ਵਾਲੇ ਸਫ਼ਰ ਦੇ ਉੱਤੇ। ਆਜੋ ਚੱਲੀਏ ਫਿਰ ਗਾਂਹ ਨੂੰ ਹੁਣ।
ਜਿਹੜਾ ਤੁਸੀਂ ਮੰਦਿਰ ਦੇਖ ਰਹੇ ਆ ਹੁਣ, ਇਹਦਾ ਜਾਂ ਤਾਂ ਇਹ ਨਵਾਂ ਬਣੀ ਜਾਂਦਾ ਤੇ ਜਾਂ ਇਹਦੀ ਕੋਈ ਮਾਨਤਾ ਹੋਣੀ ਵੀ ਜਿਹੜਾ ਇੱਦਾਂ ਢਕਿਆ ਹੋਇਆ। ਮੇਰੀ ਤਾਂ ਗੱਲ ਸਮਝ ਹੀ ਲੱਗੀ ਨਹੀਂ ਮਿੱਤਰੋ, ਜੇ ਤੁਹਾਨੂੰ ਪਤਾ ਹੋਵੇ ਮੈਨੂੰ ਮਾੜਾ ਜਿਹਾ ਜ਼ਰੂਰ ਦੱਸਿਓ ਤੁਸੀਂ ਇਸ ਬਾਰੇ ਕੀ ਤੁਸੀਂ ਮਗਰ ਵੀ ਦੇਖ ਕੇ ਆਉਂਦੇ ਹੋਵੋਗੇ ਆਪਣੀ ਵੀਡੀਓ ਦੇ ਵਿੱਚ ਵੀ ਆਪਣੇ ਨਾਲ ਕਾਫੀ ਦਰਿਆ ਚੱਲਦੇ ਰਹਿੰਦੇ ਨੇ, ਤੇ ਤਾਮਿਲ ਦੀ ਐਂਟਰੀ 'ਤੇ ਵੀ ਆਪਾਂ ਨੂੰ ਆਹ ਛੋਟਾ ਜਿਹਾ ਦਰਿਆ ਕਹਿ ਸਕਦੇ ਹਾਂ, ਨਹਿਰ ਕਹਿ ਲਓ ਜਾਂ ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ, ਇਹ ਮਿਲੇ ਨੇ। ਤੇ ਇੱਕ ਚੀਜ਼ ਹੋਰ ਦੇਖਣ ਵਾਲੀ ਵੀ ਇੱਥੇ ਸਾਰੇ ਪਾਸੇ ਬਾਈ ਜੀ BJP ਦੇ ਝੰਡੇ ਬਹੁਤ ਨੇ। BJP ਦੀ ਸਰਕਾਰ ਆ ਤੇ ਸਾਰੇ ਪਾਸੇ BJP BJP ਕੀਤੀ ਵੀ ਇਹਨਾਂ ਪੱਟੂਆਂ ਨੇ। ਤਕਰੀਬਨ 12 ਕੁ ਕਿਲੋਮੀਟਰ ਦਾ ਸਫ਼ਰ ਕੱਢ ਕੇ ਤੇ ਆਪਾਂ ਇਸ ਸਮੇਂ ਪਹੁੰਚ ਗਏ ਹਾਂ ਹੌਸਰ ਸ਼ਹਿਰ ਦੇ ਵਿੱਚ। ਬਾਰਡਰ ਤੋਂ ਇਹ ਸੀਗਾ 13 ਕੁ ਕਿਲੋਮੀਟਰ ਖਣੀ ਬਣਦਾ ਸੀ ਮੇਰੇ ਹਿਸਾਬ ਨਾਲ, ਤੇ ਆਪਾਂ ਪਹਿਲਾਂ ਥੋੜ੍ਹੀ ਜਿਹੀ ਵੱਟ ਕੱਢੀ ਬੈਠੇ ਸੀਗੇ। ਤੇ ਸਵੇਰ ਦਾ ਸਮਾਂ ਬਾਹਲਾ ਜ਼ਿਆਦਾ ਹਾਲੇ ਭੀੜ ਭੜੱਕਾ ਹੈ ਨਹੀਂ ਬਾਜ਼ਾਰ ਦੇ ਵਿੱਚ, ਥੋੜ੍ਹਾ ਬਹੁਤਾ ਗੱਡੀਆਂ ਦਾ, ਤੇ ਆਪਾਂ ਵੀ ਮੂੰਹ ਮਾ ਢੱਕ ਲਏ ਸੀਗੇ ਫਿਰ ਧੁੱਪ ਤੋਂ ਬਚਣ ਦੇ ਵਾਸਤੇ। ਟਰੱਕ ਚੱਲਦੇ ਨੇ ਪਰ ਟਰੱਕਾਂ ਦਾ ਡਰ ਰਹਿੰਦਾ, ਹੋਰ ਤਾਂ ਕੋਈ ਵੱਡੀ ਗੱਲ ਹੈ ਨਹੀਂ ਇਹਨਾਂ ਰੋਡਾਂ ਦੇ ਉੱਤੇ। ਤੇ ਜਦੋਂ ਆਪਾਂ ਸਿਟੀ 'ਚੋਂ ਬਾਹਰ ਨਿਕਲ ਗਏ ਫਿਰ ਤਾਂ ਤੁਹਾਨੂੰ ਪਤਾ ਹੀ ਆ ਵੀ ਗੱਡੀਆਂ ਟਰੱਕ ਸਾਰਾ ਕੁਝ ਹੀ ਮਿਲਣਾ ਆਪਾਂ ਨੂੰ। ਇੱਥੇ ਤਾਂ ਸਾਰਾ ਕੁਝ ਭੂੰਡੀਆਂ ਮੋਟਰਸਾਈਕਲ ਇਹ ਬਹੁਤ ਤੰਗ ਕਰਦੇ ਨੇ ਬਾਈ, ਇਹ ਸਾਰੇ ਪਾਸੇ ਹੀ ਨੇ, ਇਕੱਲੇ ਆਪਣੇ ਨਹੀਂ ਹੈਗੇ, ਇਹਨਾਂ ਦੇ ਵੀ ਇਹੀ ਕੁਝ ਕਰਦੇ ਨੇ ਇਹ।
ਤਾਮਿਲ ਦੇ ਵਿੱਚ ਖੜੇ ਆ ਇਸ ਸਮੇਂ ਤੇ ਗਰਮੀ ਜ਼ਿਆਦਾ ਹੋਣ ਕਰਕੇ ਧੁੱਪ ਜ਼ਿਆਦਾ ਆ, ਤੇ ਤੁਸੀਂ ਮਗਰ ਦੇਖ ਸਕਦੇ ਆ ਪਾਣੀ ਦੀ ਕਮੀ ਸੀਗੀ, ਕਿਉਂਕਿ ਜਿਹੜੇ ਆਪਾਂ ਪੰਪ ਤੇ ਰਾਤ ਰੁਕੇ ਸੀਗੇ ਉੱਥੇ ਪਾਣੀ ਦਾ ਥੋੜ੍ਹਾ ਸਿਸਟਮ ਹੈ ਨਹੀਂ ਸੀਗਾ, ਵੀ ਦੂਜੇ ਲੋੜੀ ਸੀ ਖਾਰਾ ਜਿਹਾ ਪਾਣੀ ਸੀਗਾ, ਉੱਥੋਂ ਤਾਂ ਨਹੀਂ ਭਰਿਆ। ਫਿਰ ਹੁਣ ਆਏ ਆ 15 ਕਿਲੋਮੀਟਰ ਅੱਗੇ ਇੰਡੀਅਨ ਪੰਪ ਮਿਲਿਆ। ਤੇ ਇੱਥੋਂ ਦੀ ਇਹ ਗੱਲ ਖਾਸ ਲੱਗੀ ਮੈਨੂੰ ਵੀ ਜਿਹੜੇ ਇੱਥੇ ਪੰਪਾਂ ਦੇ ਉੱਤੇ ਨਾ ਔਰਤਾਂ ਕੰਮ ਕਰਦੀਆਂ ਨੇ ਬਾਈ, ਜਿਵੇਂ ਆਪਣੇ ਵੀ ਚਲੋ ਕਰਦੀਆਂ ਨੇ, ਵੈਸੇ ਬਹੁਤ ਘੱਟ ਆ, ਪਰ ਦਿਨ ਦੀਆਂ ਸ਼ਰਟਾਂ ਤਾਂ ਚਲੋ ਲਾਉਂਦੀਆਂ ਲਾਉਂਦੀਆਂ ਨੇ, ਵੀ ਰਾਤ ਵਾਲੀਆਂ ਸ਼ਰਟਾਂ ਵੀ ਔਰਤਾਂ ਲਾਉਂਦੀਆਂ ਨੇ ਬਈ ਇੱਥੇ। ਮੈਂ ਇਹ ਚੀਜ਼ ਤੁਹਾਨੂੰ ਦਿਖਾਵਾਂਗੇ, ਮੇਰਾ ਕੈਮਰਾ ਤਾਂ ਨਹੀਂ ਖੋਲ੍ਹਣਾ ਕਿ ਅਗਲਾ ਓਪਰਾ ਕਰ ਜਾਂਦਾ ਵੀ ਸਾਡੀਆਂ ਬੁੜੀਆਂ ਗੁੜੀਆਂ ਦਿਖਾਉਣਾ, ਤਾਂ ਕਿ ਗਲਤ ਗੱਲ ਹੋ ਜਾਂਦੀ। ਆਪਣੇ ਕੰਨਿਆਕੁਮਾਰੀ ਸਫ਼ਰ ਦਾ ਮੇਰੇ ਹਿਸਾਬ ਨਾਲ ਵੀ ਮੈਨੂੰ ਪਹਿਲਾ ਤਕੜਾ ਪਹਾੜ ਦਿਖਿਆ ਹੁਣ ਤੱਕ ਦਾ ਇਹ, ਤੇ ਇਸੇ ਹੀ ਸਫ਼ਰ ਦਾ ਆਪਣਾ ਪਹਿਲਾ ਸਾਰਿਆਂ ਨਾਲੋਂ ਵਧੀਆ ਸਕੂਲ ਹੋਣਾ ਸਾਊਥ ਦੇ ਵਿੱਚ, ਜਿੱਦਣ ਦੇ ਆਪਾਂ ਐਂਟਰ ਹੋਏ ਹੋਏ ਆ। ਨੀਲੇ ਬੱਦਲ, ਲੰਬੀਆਂ ਚੜ੍ਹਾਈਆਂ, ਤਿੱਖੇ ਪਹਾੜ ਤੰਗ ਕਰਦੇ ਹੋਏ ਆਪਾਂ ਨੂੰ, ਪਰ ਆਪਾਂ ਕਾਹਨੂੰ ਦੱਬਦੇ ਆ, ਤੁਹਾਨੂੰ ਪਤਾ। ਐਨਕਾਂ ਲਾਈਆਂ ਹੋਈਆਂ ਆਪਣੇ ਰੇਬੈਨ ਵਾਲੀਆਂ। ਕੱਲ੍ਹ ਲਈਆਂ ਸੀਗੀਆਂ 50 ਰੁਪੀਸ ਦੀਆਂ ਐਨਕਾਂ, ਆਸਰਾ ਬਹੁਤ ਕਰ ਗਈਆਂ ਅੱਜ, ਬੜਾ ਜ਼ਿਆਦਾ ਆਸਰਾ ਕਰ ਗਈਆਂ। ਧੁੱਪ ਬਹੁਤ ਗੰਦੀ ਆ, ਐਨਕਾਂ ਬਚਾਈ ਫਿਰਦੀਆਂ ਅੱਜ ਤਾਂ ਬਈ। ਆਪਣੇ ਸਫ਼ਰ ਦੀਆਂ ਪਹਿਲੀਆਂ ਐਨਕਾਂ ਹੀ ਨੇ ਇਹ, ਕੱਲ੍ਹ ਲਈਆਂ 50 ਰੁਪਈਆਂ ਦੀਆਂ, ਪੂਰਾ ਮੁੱਲ ਮੋੜ ਰਹੀਆਂ ਨੇ ਬਾਈ। ਧੁੱਪ ਬਹੁਤ ਗੰਦੀ ਆ ਸਾਊਥ ਵਾਲੀ, ਤਾਮਿਲ ਵਾਲੀ, ਚੜ੍ਹਾਈਆਂ ਤਰਾਈਆਂ ਦੇ ਨਾਲ ਗਰਮੀ ਤਸੱਲੀ ਕਰਾ ਰਹੀ ਹੈ, ਪਰ ਐਨਕਾਂ ਆਪਾਂ ਨੂੰ ਬਚਾਈ ਫਿਰਦੀਆਂ ਅੱਜ। ਵਧੀਆ ਸੌਦਾ ਮਾਰ ਲਿਆ ਕੱਲ੍ਹ ਆਪਾਂ 50 ਰੁਪਈਆਂ ਦੇ ਨਾਲੇ ਚਾਹ ਪੀ ਲਈ ਬਾਈ ਕੋਲ 20 ਦੀ, 30 ਦੀਆਂ ਆਪਾਂ ਨੂੰ ਐਨਕਾਂ ਪੈ ਗਈਆਂ ਕੱਲ੍ਹ। ਧੰਨਵਾਦ ਬਾਈ, ਧੰਨਵਾਦ। 600 ਕਿਲੋਮੀਟਰ ਦਾ ਸਫ਼ਰ ਇੱਥੋਂ ਆ ਜਿੱਥੇ ਆਪਾਂ ਖੜ੍ਹੇ ਹਾਂ ਇਸ ਸਮੇਂ, ਕੱਢਦੇ ਹਾਂ ਹੌਲੀ ਹੌਲੀ ਪਿਆਰ ਦੇ ਨਾਲ, ਚਾਹ ਪਾਣੀ ਪੀ ਕੇ, ਰੋਟੀ ਪਾਣੀ ਛਕ ਛਕ ਕੇ। ਦੁਪਹਿਰੇ ਜੇ ਬ੍ਰੈਡ ਖਾਵਾਂਗੇ, ਆਪਣੇ ਕੋਲੇ ਪਏ ਆ ਕੱਲ੍ਹ ਵਾਲੇ, ਤੇ ਜੈਮ ਜੂਮ ਜੀ ਲਾ ਕੇ ਖਾਂਦੇ ਆ ਫਿਰ, ਆ ਜਾਓ।
ਆਪਣੇ ਸਫ਼ਰ ਤੋਂ ਤਕਰੀਬਨ ਵੀ
30 ਕੁ ਕਿਲੋਮੀਟਰ ਦਾ ਸਫ਼ਰ ਕਰਕੇ ਆਪਾਂ ਇਸ ਸਮੇਂ ਕ੍ਰਿਸ਼ਨਾਗਿਰੀ ਦੇ ਵਿੱਚ ਆ ਗਏ। ਤੇ ਜਿਹੜਾ ਇਸ ਸਮੇਂ ਤੁਸੀਂ ਆਹ ਪਹਾੜ ਦੇਖ ਰਹੇ ਆ ਬਾਈ, ਇਹ ਕਿਲ੍ਹਾ ਵਾ ਇੱਕ, ਇਹਨੂੰ ਕ੍ਰਿਸ਼ਨਾਗਿਰੀ ਫੋਰਟ ਕਹਿੰਦੇ ਆ। ਇਹਦੇ ਉੱਤੇ ਤੱਕ ਬਹੁਤ ਤਕੜੀ ਇਹਨਾਂ ਨੇ ਕਲਾਕ੍ਰਿਤੀ ਕੀਤੀਆਂ ਹੋਈਆਂ ਨੇ, ਬਹੁਤ ਤਕੜੀਆਂ ਇਮਾਰਤਾਂ ਦੂਰੋਂ ਦੂਰੋਂ ਪਤਾ, ਜਦੋਂ ਆਪਾਂ ਦੂਰੋਂ ਆਉਂਦੇ ਹਾਂ ਤਾਂ ਉਦੋਂ ਦਿਖਦੀਆਂ ਨੇ ਬਣੀਆਂ ਹੋਈਆਂ ਉਹ, ਪਰ ਕੈਮਰੇ ਦੀ ਜ਼ੂਮਿੰਗ ਉਨੀ ਕੁ ਨਹੀਂ ਆਉਂਦੀ ਵੀ ਆਪਾਂ ਉਹਨੂੰ ਰਿਕਾਰਡ ਕਰ ਸਕੀਏ। ਜੇ ਰਿਕਾਰਡ ਕਰਦੇ ਹਾਂ ਉਹਦੀ ਕਲੈਰਿਟੀ ਘੱਟ ਜਾਂਦੀ, ਤਾਂ ਕਰਕੇ ਸਮਾਂ ਕੱਢ ਕੇ ਕਿਤੇ ਫਿਰ ਘੁੰਮਾਂਗੇ ਆਹ ਸਾਰਾ ਸ਼ਹਿਰ ਦੁਬਾਰਾ ਕਿਤੇ, ਪਰ ਹਾਲੇ ਆਪਣੇ ਕੋਲ ਸਮਾਂ ਅਤੇ ਬਜਟ ਓਨਾ ਗਾ ਵੀ ਆਪਾਂ ਬਾਹਲਾ ਹਾਲੇ ਡੂੰਘਾ ਸ਼ਹਿਰ ਦੇ ਵਿੱਚ ਨਹੀਂ ਜਾ ਸਕਦੇ। ਸੋ ਮਸਜਿਦਾਂ ਦਾ ਮਸਲਾ ਤਾਂ ਸਾਰੇ ਪਾਸੇ ਹੀ ਆ, ਕਿਉਂਕਿ ਮੁਸਲਮਾਨ ਧਰਮ ਜ਼ਿਆਦਾ ਇੱਧਰਲੇ ਪਾਸੇ ਅਤੇ ਮਸਜਿਦਾਂ ਬਹੁਤ ਬਣੀਆਂ ਹੋਈਆਂ ਨੇ ਬਾਈ। ਅਤੇ ਬਾਕੀ ਆ ਜਾਓ ਅੱਗੇ ਚੱਲਦੇ, ਤੁਹਾਨੂੰ ਦਿਖਾਉਂਦੇ ਹਾਂ ਹੁਣ ਅਗਾਂਹ ਦਾ ਸਫ਼ਰ ਕੀ ਕਹਿੰਦਾ। ਫਿਲਹਾਲ ਆਪਣੀਆਂ ਚੜ੍ਹਾਈਆਂ ਉਡੀਕ ਕਰ ਰਹੀਆਂ ਨੇ ਅਤੇ ਪਹਾੜ। ਲੋ ਵੀ ਮਿੱਤਰੋ, ਸਵੇਰ ਦਾ ਕੰਮ ਨਾਰੀਅਲ ਨਾਰੀਅਲ ਹੋਇਆ ਪਿਆ ਤਾਂ ਸਾਰੇ ਪਾਸੇ ਨਾਰੀਅਲ ਹੀ ਨਾਰੀਅਲ ਨੇ ਆਪਣੇ। ਨਾਰੀਅਲ ਦੇ ਨਾਲ ਨਾਲ ਟਰੱਕ ਵੀ ਨੇ ਸੱਚ ਆਪਣੇ ਨਾਲ, ਤੇ ਐਂ ਹੁੰਦਾ ਵੀ ਕਿਤੇ ਹੁਣ ਵੀ ਨਾਲ ਖਹਿ ਗਿਆ, ਹੁਣ ਵੀ ਨਾਲ ਖਹਿ ਗਿਆ। ਫਿਲਹਾਲ ਹੁਣ ਤੱਕ 50 ਕੁ ਕਿਲੋਮੀਟਰ 60 ਦਾ ਸਫ਼ਰ ਕੱਢੇ ਆਏ ਆ। ਸਵੇਰੇ ਲੇਟ ਬਾਹਲਾ ਚੱਲ ਗਏ ਅੱਜ, ਅੱਗੇ 9:30 ਚੱਲਦੇ ਆ, ਉਹੀ ਆਪਾਂ ਨੂੰ ਘੰਟਾ ਕੁ ਮਾਰ ਗਿਆ। ਤੇ ਅੱਜ ਚੱਲੇ ਸੀਗੇ ਮੇਰਾ ਖਿਆਲ ਆ 10:30 ਵਜੇ ਦੇ ਨੇੜੇ ਤੇੜੇ। ਸੋ ਉਹੀ ਜੇ ਕਿਤੇ ਘੰਟਾ ਪਹਿਲਾਂ ਚੱਲਦੇ ਹੁਣ 70 75 ਕਿਲੋਮੀਟਰ ਕੱਢ ਲੈਣੀ ਸੀਗੀ, ਤੇ ਰਹਿੰਦੀ ਖੁੰਦੀ ਆਪਣੀ ਜਿਹੜੀ ਕਸਰ ਸੀਗੀ ਉਹ ਚੜ੍ਹਾਈਆਂ ਨੇ ਮਾਰ ਲਈ ਬਾਈ। ਹਾਂ, ਮੈਂ ਸੁਣਿਆ ਸੀ ਵੀ ਕਹਿੰਦੇ ਬੰਗਲੌਰ ਤੱਕ ਚੜ੍ਹਾਈਆਂ ਪਰ ਜਦੋਂ ਮੈਂ ਬੰਗਲੌਰ ਤੋਂ ਬਾਹਰ ਆਇਆ ਤਾਂ ਕਹਿੰਦੇ ਬਾਈ ਚੜ੍ਹਾਈਆਂ ਹੈਗੀਆਂ ਨੇ। ਸੋ ਦੇਖੀਆਂ ਚੜ੍ਹਾਈਆਂ, ਚੰਗੀਆਂ ਚੜ੍ਹਾਈਆਂ ਸੀਗੀਆਂ ਬਾਈ। ਭੁੱਖ ਜੀ ਲੱਗੀ ਆ, ਗਰਮੀ ਚੰਗੀ ਆ, ਪਿਆਸ ਪਿਊਸ ਲੱਗ ਜਾਂਦੀ ਆ, ਪਾਣੀ ਪੂਣੀ ਫੁੱਲ ਰੱਖੀਦਾ ਵੈਸੇ ਤਾਂ ਹੁਣ ਜਿੰਨੇ ਦਿਨ ਆਪਾਂ ਇਹਦੇ 'ਚ ਤਾਮਿਲ ਦੇ ਵਿੱਚ ਰਹਿਣਾ ਵਾ, ਤਾਮਿਲਨਾਡੂ ਦੇ ਵਿੱਚ ਸਾਰੇ ਪਾਸੇ ਉਹੀ ਏਰੀਆ।
ਤੇ ਕੋਸ਼ਿਸ਼ ਕਰੀਦੀ ਕੋਈ ਨਵੀਂ ਗੱਲ, ਨਵੀਂ ਲੋਕੇਸ਼ਨ ਆਵੇ ਤਾਂ ਫੇਰ ਕੈਮਰਾ ਖੋਲ੍ਹਿਆ ਜਾਵੇ। ਹੁਣ ਜੇ ਤੁਹਾਨੂੰ ਮੈਂ ਨਾਰੀਅਲ ਹੀ ਦਿਖਾਈ ਜਾਊਂਗਾ, ਮੇਰੇ ਹਿਸਾਬ ਨਾਲ ਵੀ 40 ਮਿੰਟ ਦਾ ਵਲੌਗ ਬਣਾ ਕੇ ਤੁਸੀਂ ਵੀ ਕਮੈਂਟਾਂ 'ਚ ਗਾਲਾਂ ਕੱਢੋਗੇ, ਫਿਰ ਤਾਂ ਕਮੈਂਟਾਂ 'ਚ ਨਾ ਕੱਢੋ, ਮਨ 'ਚ ਤਾਂ ਕੱਢੋਗੇ ਵੀ ਇਹੀ ਕੁਝ ਦਿਖਾਈ ਜਾਂਦਾ। ਉਹ ਮੈਂ ਲੱਭ ਰਿਹਾ ਕੁਛ ਨਾ ਕੁਛ, ਪਰ ਆਹ ਜਗ੍ਹਾ ਸੋਹਣੀ ਸੀ ਇੱਥੇ ਫਿਲਹਾਲ ਜਿੱਥੇ ਮੈਂ ਹੁਣ ਖੜਾ ਇਸ ਸਮੇਂ। ਨਹੀਂ ਵੈਸੇ ਮੈਂ ਰੁਕਦਾ ਨਹੀਂ ਹੁੰਦਾ ਛੇਤੀ ਕਿਤੇ। ਇੱਲਾਂ ਹੀ ਆ ਫਿਰਦੀਆਂ ਉੱਡਦੀਆਂ ਦੋ ਤਿੰਨ ਤਰ੍ਹਾਂ ਦੇ ਇੱਧਰਲੇ ਪਾਸੇ, ਇੱਧਰ ਗਈ ਭੱਜ ਗਈ। ਹਾਂ ਹੁਣ ਚੱਲਦੇ ਆਂ ਗਾਂਹ, ਕੁਛ ਚਾਹ ਪਾਣੀ ਦਾ ਹੱਲ ਕਰਦੇ ਆਂ। ਇੱਕ ਤਾਂ ਸਮਝ ਨਹੀਂ ਲੱਗਦੀ, ਇਹਦਾ ਜਮਾ ਹੀ ਨਹੀਂ ਸਿਰਾ ਕਰਾ ਕੇ ਬੱਟੂ ਯਾਰ। ਮਗਰਲੇ ਤਾਂ ਫਿਰ ਵੀ ਮੈਨੂੰ ਸਮਝ ਹੀ ਜਾਂਦੇ ਸੀਗੇ ਹਨਾ, ਇਹ ਕਹਿੰਦੇ ਵੀ ਆਏ ਜੇ ਪਤਾ ਨਹੀਂ ਕੀ ਕਹੀ ਜਾਂਦੇ, ਮੈਨੂੰ ਕਿਹੜਾ ਸਮਝ ਆਉਂਦੀ ਇਹਨਾਂ ਦੀ। ਇਹ ਤਾਮਿਲ ਬੋਲਦੇ ਆ ਬਾਈ। ਹੁਣ ਤੇਲਗੂ ਆਪਾਂ ਮਗਰ ਛੱਡਿਆ, ਤੇਲੰਗਾਨਾ ਆਂਧਰਾ ਦੇ ਵਿੱਚ ਤੇਲਗੂ ਚੱਲਦੀ ਸੀਗੀ, ਕਰਨਾਟਕ ਦੇ ਵਿੱਚ ਆ ਕੇ ਕੰਨੜ ਚੱਲਦੀ ਸੀਗੀ, ਬੰਗਲੌਰ ਦੇ ਵਿੱਚ ਆ ਕੇ ਹੁਣ ਤਾਮਿਲ ਦੇ ਵਿੱਚ ਆ ਕੇ ਤਾਂ ਇੱਥੇ ਚੱਲਦੀ ਤਾਮਿਲ ਬਾਈ। ਉਹ ਆਪਾਂ ਨੂੰ ਜਮ੍ਹਾਂ ਹੀ ਨਹੀਂ ਆਉਂਦੀ, ਆਉਂਦੀ ਤਾਂ ਆਪਾਂ ਨੂੰ ਸੁੱਖ ਨਾਲ ਦੀ ਪੰਜਾਬੀ ਹਿੰਦੀ ਵੀ ਨਹੀਂ ਹੈਗੀ, ਅੰਗਰੇਜ਼ੀ ਤਾਂ ਚਲੋ ਮਾੜੀ ਮੋਟੀ ਫਿਰ ਵੀ ਲਾ ਦਈਦੀ ਆ। ਹੁਣ ਦੇਖਦੇ ਆ, ਆਜੋ ਮਿੱਤਰੋ ਫਿਰ ਕੀ ਬਣਦਾ ਗਾਂਹ ਦਾ ਮਾਹੌਲ ਦੇਖਦੇ ਆ। ਭੁੱਖ ਤਾਂ ਲੱਗੀ ਸੀ ਖਾਣ ਪੀਣ ਨੂੰ, ਬਾਕੀ ਦੇਖਦੇ ਆ ਆਜੋ ਫਿਰ ਪਾਣੀ ਪੂਣੀ ਪੀ ਕੇ ਕਿਹੜਾ ਚੱਲਦੇ ਗਾਂਹ ਨੂੰ, ਕਿਤੇ ਥਾਂ ਟਿਕਾਣਾ ਲੱਭ ਕੇ ਫਿਰ ਕੁਝ ਖਾਂਦੇ ਆ। ਸਮਾਂ ਸ਼ਾਮ ਦੇ 6:30 ਵਜੇ ਦਾ ਤੇ ਢਲਦਾ ਦਿਨ ਤਕਰੀਬਨ ਢਲ ਹੀ ਗਿਆ ਤੇ ਆਪਾਂ ਵੀ ਆਪਦੇ ਟਿਕਾਣੇ ਦੇ ਉੱਤੇ ਪਹੁੰਚ ਗਏ। Petrol pump Indian oil. ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਸਾਰੇ ਲਾਈਟਾਂ ਜਗ ਪਈਆਂ ਸੀ ਗੱਡੀਆਂ ਦੀਆਂ ਵੀ ਤੇ ਸਟਰੀਟ ਲਾਈਟਾਂ ਜਿਹੜੀਆਂ ਹੁੰਦੀਆਂ ਰੋਡ ਲਾਈਟ ਉਹ ਵੀ ਚੱਲ ਪਈਆਂ ਤੇ ਅੰਤ ਨੂੰ ਆਪਾਂ ਲੱਭ ਹੀ ਲਿਆ ਟਿਕਾਣਾ ਭਾਈ। ਹੁਣ ਲਾਉਂਦੇ ਹਾਂ ਇੱਥੇ ਟੈਂਟ ਤੇ ਦੇਖਦੇ ਹਾਂ ਫਿਰ ਟੈਂਟ ਲਾ ਕੇ ਖਾਣ ਪੀਣ ਦਾ ਕਿਵੇਂ ਕਰਨਾ। ਕੇਰਾਂ ਦਾ ਅੱਜ ਬੱਸ ਹੋ ਗਈ ਪੂਰੀ ਆਪਣੀ ਸਾਈਕਲ ਚਲਾ ਕੇ।
ਲਓ ਵੀ ਮਿੱਤਰੋ, ਇਹ ਚਾਹ ਨਹੀਂ ਹੈਗੀ, ਇਹ ਸਬਜ਼ੀ ਆਪਣੀ ਅੱਜ ਦੀ। ਧਰਮਾਪੁਰੀ ਤੋਂ 10 ਕੁ ਕਿਲੋਮੀਟਰ ਮੇਰੇ ਹਿਸਾਬ ਨਾਲ ਆਪਾਂ ਅੱਗੇ ਬੈਠੇ ਹਾਂ ਹੁਣ ਤਾਮਿਲਨਾਡੂ ਦੇ ਵਿੱਚ। ਅੱਜ ਦਾ ਸਫ਼ਰ ਬਣ ਗਿਆ ਨੀਅਰ ਅਬਾਊਟ 95, 95 ਕਿਲੋਮੀਟਰ ਦੇ ਨੇੜੇ ਤੇੜੇ ਦਾ ਸਫ਼ਰ ਬਣ ਗਿਆ, 100 ਹੋਇਆ ਨਹੀਂ। ਮੈਨੂੰ 100 ਵਾਲੀ, 95 ਛੱਡੋ, ਮੈਨੂੰ ਤਾਂ 50 ਵਾਲੀ ਆਸ ਵੀ ਨਹੀਂ ਸੀਗੀ ਜਦੋਂ ਮੈਂ ਦੁਪਹਿਰੇ ਜੇ ਕਿਰਾ ਸਾਈਕਲ ਤੋਰਿਆ। ਲੇਟ ਹੀ ਬਾਹਲਾ ਹੋ ਗਿਆ ਅੱਜ। 10:30 ਵਜੇ ਮੇਰੇ ਹਿਸਾਬ ਨਾਲ ਸਾਈਕਲ ਤੋਰਿਆ ਆਪਾਂ ਪੰਪ ਤੋਂ ਸਵੇਰੇ। ਸੋ ਮੈਨੂੰ ਐਂ ਸੀ, ਮੈਂ ਕਿਹਾ 50 ਕਿਲੋਮੀਟਰ ਕੱਢ ਕੇ ਲੈਟ ਜਾਂਗੇ ਕਿਤੇ, ਪਰ ਸੋਹਣੀ ਵਾਟ ਨਿਕਲਿਆ ਸ਼ਾਮ ਦੇ ਸਮੇਂ। 2:30 ਵਜੇ ਤੱਕ ਤਾਂ ਚੜ੍ਹਾਈਆਂ ਨੇ ਮਾਰ ਲਏ। 3, 3:30 ਚਾਹ ਜੀ ਪੀਤੀ ਸੀਗੀ ਇੱਕ, ਉਹਦੇ ਨਾਲ ਆਸਰਾ ਜਿਹਾ ਹੋ ਗਿਆ ਸਰੀਰ ਨੂੰ, ਮੁੜ ਕੇ ਕੰਮ ਲੋਟ ਆ ਗਿਆ। 2-2.5 ਘੰਟਿਆਂ ਦੇ ਵਿੱਚ ਤਾਂ ਮੁੜ ਕੇ ਤੁਹਾਨੂੰ ਪਤਾ ਸ਼ਾਮ ਵਾਲੇ ਸਮੇਂ ਦਾ ਵਾਟ ਚੰਗੀ ਖਿੱਚ ਲਈਦੀ ਆਪਾਂ। ਅਤੇ ਹੁਣ ਆਹ ਲੈ ਕੇ ਆਏ ਹਾਂ ਇੱਥੇ, ਸਭ ਨਾਲੋਂ ਵੱਡਾ ਮਸਲਾ ਇਹ ਆ ਵੀ ਭਾਸ਼ਾ ਦਾ, ਹਿੰਦੀ ਬੋਲਦੇ ਨਹੀਂ, ਅੰਗਰੇਜ਼ੀ ਸਮਝਦੇ ਨਹੀਂ ਇਹ। ਸੋ ਮੇਰੇ ਵਰਗਾ ਇੱਥੇ ਅੱਧ ਵਿਚਾਲੇ ਅੜ ਜਾਂਦਾ। ਜਿੰਨੀ ਕੁ ਦਿਸ ਦਰੜ ਜੀ ਇਹਨਾਂ ਨੂੰ ਆਉਂਦੀ ਉਨੀ ਕੁ ਫਿਰ ਮੈਂ ਲਾ ਦਿੰਦਾ ਵੀ ਐਂ ਜਿਹੇ ਕਰਕੇ ਨਾ, ਅਤੇ ਜਾਂ ਮੈਨੂੰ ਇਸ਼ਾਰਿਆਂ ਨਾਲ ਸਮਝਾਉਣਾ ਪੈਂਦਾ ਵੀ ਰੋਟੀ ਖਾਣੀ, ਚਾਹ ਪੀਣੀ ਆ। ਅਤੇ ਫਿਰ ਜਾਂ ਮੈਂ ਇੱਕ ਦੋ ਥਾਵਾਂ 'ਤੇ ਅੱਜ ਮੈਂ ਗੂਗਲ ਟਰਾਂਸਲੇਟਰ ਵੀ ਵਰਤਿਆ। ਸੋ ਆਪਣੇ ਕੋਲੇ ਫੋਨ ਇੱਕ, ਤੁਹਾਨੂੰ ਮੈਂ ਦਿਖਾ ਨਹੀਂ ਸਕਦਾ ਇਕੱਲੀ ਇਕੱਲੀ ਚੀਜ਼ ਵੀ ਮੈਂ ਕੀ ਕੀ ਕਰ ਰਿਹਾ। ਸੋ ਕਦੇ ਕਦੇ ਇੱਦਾਂ ਵੀ ਹੋ ਜਾਂਦਾ ਹੁੰਦਾ, ਪਰ all over end of the day ਸਾਰਾ ਕੁਝ ਵਧੀਆ, ਗੁੱਡ ਆ। ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਸਫ਼ਰ ਦਾ, ਮੈਪ ਦੇਖਾਂਗੇ। ਹਲੇ ਤਾਂ ਹੁਣੇ ਆਏ ਸੀ, ਰੋਟੀ ਲੈ ਗਿਆ, ਭੁੱਖ ਬਹੁਤ ਜ਼ਿਆਦਾ ਲੱਗੀ ਅੱਜ, ਸਵੇਰ ਦਾ ਕੁਛ ਨਹੀਂ ਖਾਧਾ ਆਪਾਂ। ਉਹ ਸਵੇਰੇ ਮੇਰੇ ਹਿਸਾਬ ਨਾਲ ਦੋ ਬ੍ਰੈਡ ਖਾਧੇ ਸੀਗੇ ਸਿਰਫ, ਉਹ ਲਾ ਕੇ ਵੀਵਾ ਸੌ ਸੀ, ਬਸ that's it. ਸੋ ਆ ਜਿਹੜੇ ਆਹ ਲੱਛੇ ਪਰੌਂਠੇ ਜਿਹੇ ਹੁੰਦੇ ਮੇਰੇ ਹਿਸਾਬ ਨਾਲ ਇਹ ਕਸ਼ਮੀਰ 'ਚ ਬਹੁਤ ਖਾਧੇ ਮੈਂ ਬਈ ਇਹ, ਉਹ ਚੇਤੇ ਆ, ਕਸ਼ਮੀਰ ਵਾਲੇ ਚੇਤੇ ਆ ਗਏ। ਅਤੇ ਆਸਾ ਤੁਹਾਨੂੰ ਵੀ ਚੰਗੀ ਲੱਗੀ ਹੋਊ ਵੀਡੀਓ ਅੱਜ ਦੀ ਜਿੰਨੀ ਕੁ ਬਣਾਈ ਬਈ। 2 ਦਿਨਾਂ ਦੀ ਵੀਡੀਓ ਬਣਾ ਕੇ ਪਾਈ ਆ ਇਹ, ਕਿਉਂਕਿ ਕੱਲ੍ਹ ਵਾਲੀ ਵਿੱਚ ਬਾਹਲਾ ਕੁਛ ਨਹੀਂ ਸੀ ਦਿਖਾਉਣ ਵਾਲਾ, ਉਨੀਆਂ ਗੱਲਾਂ ਬਾਤਾਂ ਦੇ ਨਾਲ ਮੈਂ ਕਿਹਾ ਚੱਲ 2 ਦਿਨਾਂ ਹੀ ਜੋੜ ਕੇ ਪਾ ਦਿੰਦੇ ਹਾਂ, ਤਾਂ ਕਰਕੇ ਬਈ ਹੋਰ ਨਹੀਂ ਗੱਲ ਕੋਈ। ਚੰਗੀ ਲੱਗੇ ਤਾਂ ਜ਼ਰੂਰ ਲਾਈਕ ਕਰ ਦਿਓ ਵੀਡੀਓ ਨੂੰ, ਛੋਟਾ ਭਰਾ ਸਮਝ ਕੇ। ਵਾਹ ਵੀ ਵਾਹ, ਬਹੁਤ ਸਵਾਦ ਆ ਬਈ, ਜਮਾ ਐਂਡ ਗੱਲ ਬਾਤ ਆ। ਸੋ ਮੈਂ ਹਮੇਸ਼ਾ ਇੱਕੋ ਹੀ ਗੱਲ ਕਹਿਣਾ ਹੁੰਦਾ, be real, don't make fake scenarios, ਵੀ ਜਾਲੀ ਦ੍ਰਿਸ਼ ਨਾ ਕ੍ਰੀਏਟ ਕਰੋ, ਜੋ ਹੈਗੇ ਤੁਸੀਂ ਉਹ ਬਣੋ। ਸੋ ਉਹੀ ਚੀਜ਼ ਮੈਂ ਆਪਦੇ 'ਤੇ ਲਾਗੂ ਕਰਦਾ ਹੁੰਦਾ ਵੀ ਜਿੰਨੇ ਕੁ ਜੋਗੇ ਹੈਗੇ ਆ ਤੁਹਾਨੂੰ ਆਪਾਂ ਉਹੀ ਦਿਖਾਈਏ ਕਰੀਏ, ਬਸ ਉਹੀ ਸਫ਼ਰ ਆ ਬਈ ਆਪਣਾ।
ਜਾਲੀ ਚੀਜ਼ਾਂ ਕਰਨੀ ਹੁੰਦੀਆਂ, ਉਹ ਹੁੰਦੀਆਂ ਵੀ ਨਹੀਂ। ਕਈ ਵੀਰਾਂ ਦੀਆਂ ਡਿਮਾਂਡਾਂ ਆਈਆਂ ਸੀਗੀਆਂ, ਤਾਂ ਕਰਕੇ ਮੈਂ ਜ਼ਿਕਰ ਕਰ ਰਿਹਾ। ਮਾਫੀ ਚਾਹੁੰਦਾ ਵੱਡੇ ਛੋਟੇ ਭਾਈਆਂ ਤੋਂ ਸਾਰਿਆਂ ਤੋਂ ਜੇ ਕੋਈ ਵੱਧ ਘੱਟ ਗੱਲ ਬੋਲੀ ਜਾਂਦੀ ਹੋਵੇ ਤਾਂ ਵੀਡੀਓ ਦੇ ਵਿੱਚ। ਹੁਣ ਤੁਹਾਨੂੰ ਕੱਲ੍ਹ ਨੂੰ ਮਿਲਦੇ ਆ ਬਾਈ ਨਵੇਂ ਸਫ਼ਰ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੇ ਤੁਸੀਂ ਇੰਨੀ ਵੀਡੀਓ ਪੂਰੀ ਦੇਖੀ ਆ, ਥੋੜ੍ਹੀ ਬਹੁਤੀ ਸਕਿੱਪ ਕੀਤੀ ਆ ਤਾਂ। ਵੈਸੇ ਤਾਂ ਤੁਸੀਂ ਸਕਿੱਪ 'ਤੇ ਦੇਖਦੇ ਤੁਹਾਨੂੰ ਪਤਾ, ਪਰ ਘੱਟ ਸਕਿੱਪ ਕਰਿਆ ਕਰੋ, ਦੇਖ ਲਿਆ ਕਰੋ ਭਾਈ ਸਾਡੀ ਵੀਡੀਓ ਵੀ। ਮਿਲਦੇ ਆ ਬਾਈ ਤੁਹਾਨੂੰ ਹੁਣ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ। ਆਜੋ ਜੀ, ਹੁਣ ਪਹਿਲਾਂ ਤਾਂ ਆਹ ਖਾ ਲਈ। ਆਏ ਹਾਏ ਹਾਏ ਹਾਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਓਕੇ ਬਾਏ।